ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦਾ ਮੇਰੇ YouTube channel ਉੱਤੇ ਸਵਾਗਤ ਹੈ ਜੀ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ, ਤਿੰਨ ਧਨ ਜਨੇ ਦੀ ਮਾਓ ਆਏ ਸਫਲ ਸੇ। ਬਹੁਤ ਵਧੀਆ ਕੰਪੋਜੀਸ਼ਨ ਹੈ, ਨਵੀਂ ਕੰਪੋਜੀਸ਼ਨ ਹੈ। ਅੱਜ ਆਪਾਂ ਇਹ ਸ਼ਬਦ ਮੰਦਰ ਸਪਤਕ ਦੇ ਚੌਥੇ ਕਾਲੇ ਤੋਂ ਮੇਰੀਆਂ ਭੈਣਾਂ ਤੇ ਬੱਚਿਆਂ ਦੇ ਸਕੇਲ ਤੋਂ ਸ਼ਬਦ ਸਿੱਖਾਂਗੇ ਜੀ। ਤੁਹਾਡੀ ਆਪਣੀ ਕੰਪੋਜੀਸ਼ਨ ਹੋਵੇਗੀ ਜੀ। ਇਸ ਸ਼ਬਦ ਦੀ ਤਾਲ ਦਾਦਰਾ ਤਾਲ ਹੈ ਜੀ। ਇਸ ਸ਼ਬਦ ਅੰਦਰ ਲੱਗਣ ਵਾਲੇ ਸਵਰ ਹਨ ਜੀ ਸਾ ਰੇ ਗਾ ਕੋਮਲ, ਮਾ ਪਾ ਧਾ ਕੋਮਲ ਅਤੇ ਨੀ ਕੋਮਲ। ਧਾ ਸ਼ੁੱਧ ਵੀ ਇਸ ਸ਼ਬਦ ਅੰਦਰ ਸਵਰ ਲੱਗੇਗਾ ਜੀ। ਬਹੁਤ ਹੀ ਵਧੀਆ ਕੰਪੋਜੀਸ਼ਨ ਹੈ। ਪਹਿਲਾਂ ਮੈਂ ਆਪ ਜੀ ਨੂੰ ਅਸਥਾਈ ਅਤੇ ਅੰਤਰਾ ਗਾਇਨ ਕਰਕੇ ਦੱਸਾਂਗਾ, ਫਿਰ ਮੈਂ ਆਪ ਜੀ ਨੂੰ ਸਰਗਮ ਦੇ ਨਾਲ, ਨੋਟੇਸ਼ਨ ਦੇ ਨਾਲ ਸਾਰਾ ਸ਼ਬਦ ਸਮਝਾਵਾਂਗਾ ਜੀ। ਆਪ ਜੀ ਨੇ ਬੜੇ ਪਿਆਰ ਨਾਲ ਸ਼ਬਦ ਸਿੱਖਣਾ ਹੈ ਜੀ। ਪੂਰਾ ਸ਼ਬਦ ਸਿੱਖਣ ਲਈ ਪੂਰੀ ਵੀਡੀਓ ਦੇਖਣੀ ਹੈ। ਤੁਸੀਂ ਮੇਰੇ ਚੈਨਲ ਉੱਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਅਤੇ ਆਨਲਾਈਨ ਕਲਾਸਿਸ ਜੁਆਇਨ ਕਰਨ ਲਈ ਤੁਸੀਂ ਮੈਨੂੰ ਮੇਰੇ WhatsApp number ਤੇ ਮੈਸੇਜ ਕਰ ਸਕਦੇ ਹੋ। ਮੇਰਾ WhatsApp number ਆਪ ਜੀ ਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ ਜੀ। ਆਓ ਹੁਣ ਆਪਾਂ ਸ਼ਬਦ ਸਿੱਖੀਏ। ਭੁੱਲ ਚੁੱਕ ਦੀ ਮਾਫੀ, ਅੱਗੇ ਤੋਂ ਸੁਮੱਤ ਬਖਸ਼ਣੀ। ਸ਼ਬਦ ਸਿੱਖੀਏ ਜੀ। ਤਿੰਨ ਧਨ ਜਨੇ ਦੀ ਮਾਓ ਆਏ ਸਫਲ ਸੇ। ਤਿੰਨ ਧਨ ਜਨੇ ਦੀ ਮਾਓ ਆਏ ਸਫਲ ਸੇ। ਤਿੰਨ ਧਨ ਜਨੇ ਦੀ ਮਾਓ ਆਏ ਸਫਲ ਸੇ। ਆਪ ਲਿਏ ਲੜ ਲਾਏ, ਆਪ ਲਿਏ ਲੜ ਲਾਏ, ਦਰ ਦਰਵੇਸ ਸੇ, ਦਰ ਦਰਵੇਸ ਸੇ। ਤਿੰਨ ਧਨ ਜਨੇ ਦੀ ਮਾਓ ਆਏ ਸਫਲ ਸੇ। ਤਿੰਨ ਧਨ ਜਨੇ ਦੀ ਮਾਓ ਆਏ ਸਫਲ ਸੇ। ਦਿਲ ਹੋ ਮੁਹੱਬਤ ਜਿਨ ਸੇਈ ਸੱਚਿਆ, ਦਿਲ ਹੋ ਮੁਹੱਬਤ ਜਿਨ ਸੇਈ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚਿਆ, ਆਪ ਲਿਏ ਲੜ ਲਾਏ ਦਰ ਦਰਵੇਸ ਸੇ। ਤਿਨ ਧਨ ਜਨੇ ਦੀ ਮਾਉ। ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਵਿਸਰਿਆ ਜਿਨ ਨਾਮ ਤੇ ਪੋਏ ਪਾਰਥੀਏ, ਆਪ ਲਿਏ ਲੜ ਲਾਏ, ਆਪ ਲਿਏ ਲੜ ਲਾਏ, ਦਰ ਦਰਵੇਸ ਸੇ ਤਿਨ ਧਨ ਜਨੇ ਦੀ ਮਾਉ। ਪਰਵਰਦਗਾਰ ਅਪਾਰ ਅਗਮ ਬੇਅੰਤ ਤੋਂ, ਜਿਨਾ ਪਛਾਤਾ ਸੱਚ ਚੁੰਮਾ ਪੈਰ ਮੋਹ, ਆਪ ਲਿਏ ਲੜ ਲਾਏ ਦਰ ਦਰਵੇਸ ਸੇ ਤਿਨ ਧਨ ਜਨੇ ਦੀ ਮਾਉ। ਤੇਰੀ ਪਨਹ ਖੁਦਾਏ ਤੂੰ ਬਖਸੰਦਿਆ, ਤੇਰੀ ਪਨਹ ਖੁਦਾਏ ਤੂੰ ਬਖਸੰਦਗੀ, ਸ਼ੇਖ ਫਰੀਦੈ ਖੈਰ ਦੀਜੈ ਬੰਦਗੀ, ਸ਼ੇਖ ਫਰੀਦੈ ਖੈਰ ਦੀਜੈ ਬੰਦਗੀ, ਆਪ ਲਿਏ ਲੜ ਲਾਏ, ਦਰ ਦਰਵੇਸ ਸੇ। ਤਿਨ ਧਨ ਜਨੇ ਦੀ ਮਾਉ ਆਏ ਸਫਲ ਸੇ, ਤਿਨ ਧਨ ਜਨੇ ਦੀ ਮਾਉ ਆਏ ਸਫਲ ਸੇ। ਇਹ ਅੱਜ ਦਾ ਸ਼ਬਦ ਹੈ ਜੀ। ਅਸਥਾਈ ਅਤੇ ਅੰਤਰਾ ਜਿਵੇਂ ਮੈਂ ਆਪ ਜੀ ਨੂੰ ਸਾਰੇ ਅੰਤਰੇ ਗਾਇਨ ਕਰਕੇ ਦੱਸੇ ਹਨ। ਹੁਣ ਆਪਾਂ ਸਲੋ ਸਲੋ ਸੁਰਾਂ ਤੇ ਸਰਗਮ ਦੇ ਨਾਲ ਸ਼ਬਦ ਸਿੱਖਦੇ ਹਾਂ ਜੀ। ਤਿਨ ਧਨ, ਤਿਨ ਧਨ, ਸਾ ਸਾ ਪਾ ਪਾ, ਤਿਨ ਧਨ ਜਨੇ ਦੀ ਮਾਉ, ਜਨੇ ਦੀ ਮਾਉ, ਦਾ ਪਾ ਮਾ ਗਾ ਰੇ ਸਾ ਨੀ ਰੇ ਰੇ। ਫਿਰ ਤੋਂ ਸਰਗਮ ਦੱਸਣ ਲੱਗਾ ਹਾਂ। ਸਾ ਸਾ ਪਾ ਪਾ, ਦਾ ਪਾ ਮਾ ਗਾ ਰੇ ਸਾ ਨੀ ਰੇ ਰੇ, ਤਿਨ ਧਨ ਜਨੇ ਦੀ ਮਾਉ। ਅਗਲੀ ਲਾਈਨ, ਆਏ ਸਫਲ ਸੇ, ਆਏ ਆਏ, ਗਾ ਸਾ ਸਾ ਨੀ ਦਾ, ਆਏ, ਗਾ ਸਾ ਸਾ ਨੀ ਦਾ, ਆਏ ਸਫਲ ਸੇ, ਸਫਲ, ਦਾ ਨੀ ਨੀ ਰੇ ਰੇ ਸਾ ਸਾ, ਸਫਲ ਸੇ, ਦਾ ਨੀ ਨੀ ਰੇ ਰੇ ਸਾ ਸਾ, ਸਫਲ ਸੇ। ਤਿਨ ਧਨ ਜਨੇ ਦੀ ਮਾਉ ਆਏ ਸਫਲ ਸੇ। ਅਗਲੀ ਲਾਈਨ, ਆਪ ਆਪ ਲਿਏ ਲੜ ਲਾਏ, ਆਪ ਆਪ ਲੀਏ, ਨੀ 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 ਦਾ ਪਾ ਦਾ ਪਾ, ਨੀ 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 ਦਾ ਪਾ ਦਾ ਧਾ, ਆਪ ਲੀਏ, ਨੀ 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 ਦਾ ਪਾ ਧਾ ਧਾ, ਆਪ ਲੀਏ ਲੜ ਲਾਏ। ਪਾ ਮਾ ਪਾ ਦਾ ਨੀ ਨੀ ਦਾ ਪਾ ਪਾ ਪਾ, ਲੜ ਲਾਏ। ਸਰਗਮ ਪਾ ਮਾ ਪਾ ਦਾ ਨੀ ਨੀ ਦਾ ਪਾ ਪਾ ਪਾ। ਅਗਲੀ ਲਾਈਨ, ਦਰ ਦਰਵੇਸ ਸੇ, ਦਰ ਦਰਵੇਸ ਸੇ। ਪਾ ਮਾ ਧਾ ਦਾ ਮਾ ਗਾ ਰੇ ਗਾ ਗਾ ਰੇ ਸਾ ਸਾ ਸਾ। ਦਰ ਦਰ ਦਰਵੇਸ ਸੇ। ਪਾ ਮਾ ਧਾ ਦਾ ਮਾ ਗਾ, ਪਾ ਮਾ ਧਾ ਦਾ ਮਾ ਗਾ ਰੇ ਗਾ ਰੇ ਗਾ ਗਾ ਰੇ ਗਾ ਗਾ ਰੇ ਸਾ ਸਾ। ਪਾ ਮਾ ਧਾ ਦਾ ਮਾ ਗਾ ਰੇ ਗਾ ਗਾ ਰੇ ਸਾ ਸਾ। ਇਹ ਅਸਥਾਈ ਹੈ। ਹੁਣ ਆਪਾਂ ਅੰਤਰਾ ਸਿੱਖਦੇ ਹਾਂ। ਪਹਿਲਾ ਅੰਤਰਾ। ਦਿਲ ਹੋ ਮੁਹੱਬਤ ਜਿਨ, ਦਿਲ ਹੋ ਮੁਹੱਬਤ ਜਿਨ। ਪਾਸ ਪਾ ਪਾ ਸਾ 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 ਰੇ ਗਾ ਰੇ ਸਾ ਨੀ ਨੀ। ਪਾ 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 ਸਾ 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 ਰੇ ਗਾ ਰੇ ਸਾ ਨੀ ਨੀ। ਦਿਲ ਹੋ ਮੁਹੱਬਤ ਜਿਨ। ਅਗਲੀ ਲਾਈਨ, ਸੇਈ ਸੇਈ ਜਿਨ ਸੇਈ ਸ ਸੇਈ ਸਚਿਆ। ਨੀ ਦਾ ਪਾ ਮਾ ਗਾ ਸੇਈ ਸਚਿਆ। ਪਾ ਦਾ ਨੀ ਨੀ ਦਾ ਪਾ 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 ਸਚਿਆ। ਪਾ ਦਾ ਨੀ ਨੀ ਦਾ ਪਾ ਪਾ ਪਾ। ਅਗਲੀ ਲਾਈਨ, ਜਿਨ ਮਨ ਹੋਰ ਮੁਖ ਹੋਰ, ਸੇ ਕਾਂਡੇ ਹੋਰ ਸੇ ਕਾਂਡੇ ਸੱਚਿਆ। ਸਰਗਮ ਉਹੀ ਆਏਗੀ। ਫਿਰ ਜਦੋਂ ਅਸਥਾਈ ਵੱਲ ਆਉਣਾ ਹੈ, ਜਿਨ ਮਨ ਹੋਰ ਮੁਖ ਹੋਰ, ਸੇ ਕਾਂਡੇ ਕੱਚਿਆ, ਆਪ ਲੀਏ ਲੜ ਲਾਏ।
ਇਹ ਪਹਿਲਾ ਅੰਤਰਾ ਹੈ। ਅਸਥਾਈ ਅਤੇ ਪਹਿਲਾ ਅੰਤਰਾ ਸਰਗਮ ਨਾਲ ਆਪ ਜੀ ਨੂੰ ਮੈਂ ਸਮਝਾਇਆ ਹੈ। ਹੁਣ ਆਪਾਂ ਬਾਕੀ ਅੰਤਰੇ ਸਿੱਖਦੇ ਹਾਂ ਸਲੋ ਸਲੋ ਸੁਰਾਂ ਦੇ। ਦੂਸਰਾ ਅੰਤਰਾ,
ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਵਿਸਰਿਆ ਜਿਨ ਨਾਮ ਤੇ ਭੋਏ ਭਾਰਤੀਏ।
ਇਹ ਦੂਸਰਾ ਅੰਤਰਾ ਹੈ। ਹੁਣ ਆਪਾਂ ਤੀਸਰਾ ਅੰਤਰਾ ਸਿੱਖਦੇ ਹਾਂ।
ਪਰਵਰਦਗਾਰ ਅਪਾਰ ਅਗਮ ਬੇਅੰਤ ਤੂੰ, ਜਿਨਾ ਪਛਾਤਾ ਸੱਚ ਚੁੰਮਾ ਪੈਰ ਮੂੰਹ।
ਇਹ ਤੀਸਰਾ ਅੰਤਰਾ ਹੈ। ਹੁਣ ਆਪਾਂ ਲਾਸਟ ਚੌਥਾ ਅੰਤਰਾ ਸਿੱਖਦੇ ਹਾਂ।
ਤੇਰੀ ਪਨਹ ਖੁਦਾਏ ਤੂੰ ਬਖਸੰਦਗੀ, ਸ਼ੇਖ ਫਰੀਦੈ ਖੈਰ ਦੀਜੈ ਬੰਦਗੀ, ਆਪ ਲੀਏ ਲੜ ਲਾਏ। ਦਰ ਦਰਵੇਸ ਸੇ ਤਿਨ ਧਨ ਜਨੇ ਦੀ ਮਾਉ, ਆਏ ਸਫਲ ਸੇ।
ਸਮਾਪਤੀ।
ਆਏ ਸਫਲ ਸੇ, ਆਏ ਸਫਲ ਸੇ।
ਇਹ ਅੱਜ ਦਾ ਸ਼ਬਦ ਹੈ। ਜਿਵੇਂ ਮੈਂ ਆਪ ਜੀ ਨੂੰ ਸਲੋ ਸਲੋ ਸੁਰਾਂ ਤੇ ਸਾਰਾ ਸ਼ਬਦ ਸਮਝਾਇਆ ਜੀ, ਆਪ ਜੀ ਨੇ ਉਸੇ ਤਰੀਕੇ ਨਾਲ ਸਿੱਖਣਾ ਹੈ। ਭੁੱਲ ਚੁੱਕ ਦੀ ਮਾਫੀ ਅੱਗੇ ਤੋਂ ਸਮਾਪਤ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।